ਆ। ਔਰ ਜਦ ਕੀਰਤਨ ਹੁੰਦਾ ਹੋਵੇ ਨਾ, ਜਦ ਤੱਕ ਪੂਰਾ ਸ਼ਬਦ ਨਹੀਂ ਸਮਾਪਤ ਹੁੰਦਾ, ਉਦੋਂ ਤੱਕ ਉੱਠ ਕੇ ਨਹੀਂ ਜਾਈਦਾ ਹੁੰਦਾ। ਪੰਦਰਾਂ ਮਿੰਟ 'ਚ ਇੱਕ ਸ਼ਬਦ ਪੜ੍ਹ ਹੁੰਦਾ ਪੂਰਾ, ਤੇ ਆਪਾਂ ਪੰਦਰਾਂ ਮਿੰਟ ਬੈਠਣਾ। ਚੱਲਦੇ ਕੀਰਤਨ ਵਿੱਚੋਂ ਉੱਠ ਕੇ ਜਾਣਾ, ਸ਼ਬਦ ਨੂੰ ਪਿੱਠ ਦੇਣਾ। ਜਦੋਂ ਸ਼ਬਦ ਪੂਰਾ ਹੋ ਗਿਆ, ਮੱਥਾ ਟੇਕ ਕੇ ਫੇਰ ਉੱਠ ਕੇ ਜਾਣਾ। ਇਹ ਗਲਤੀਆਂ ਆਪਾਂ ਕਰਦੇ ਹਾਂ ਸੰਗਤ 'ਚ ਆ ਕੇ। ਇੱਕ ਗਲਤੀ ਹੋਰ, ਜਿਵੇਂ ਗ੍ਰੰਥੀ ਸਿੰਘ ਤਾਬੇ ਵਿੱਚ ਬੈਠਾ, ਅਸੀਂ ਆਉਂਦੇ ਆ, ਮੱਥਾ ਟੇਕਦੇ ਆ, ਚੌਰ ਸਾਹਿਬ ਆਪਣੀ ਮਰਜ਼ੀ ਨਾਲੇ ਚੱਕ ਲੈਂਦੇ। ਪਹਿਲਾਂ ਤਾਂ ਸਾਡੇ ਹੱਥ ਇੱਥੇ ਥੱਲੇ ਲੱਗਦੇ, ਜਿੱਥੇ ਪੈਰ ਲੱਗਦੇ, ਉਹੀ ਹੱਥਾਂ ਨਾਲ ਫਿਰ ਅਸੀਂ ਚੌਰ ਸਾਹਿਬ ਚੱਕ ਲੈਂਦੇ। ਇਹ ਪਾਪ ਲੱਗਦਾ ਇਦਾਂ। ਤੁਹਾਡਾ ਮਨ ਕਰਦਾ ਚੌਰ ਸਾਹਿਬ ਕਰਨੇ ਨੂੰ, ਗ੍ਰੰਥੀ ਨੂੰ ਮਿਲੋ ਵੀ ਮੈਂ ਵੀਹ ਮਿੰਟ ਅੱਧਾ ਘੰਟਾ ਸੇਵਾ ਕਰਨੀ ਆ। ਹੱਥ ਪੈਰ ਸੁੱਚੇ ਕਰਕੇ ਗਲ ਵਿੱਚ ਪੱਲਾ ਪਾ ਕੇ ਆਓ ਤੇ ਆ ਕੇ ਮਹਾਰਾਜ ਦੀ ਤਾਬੇ ਵਿੱਚ ਖੜ ਕੇ ਬਹਿ ਕੇ ਚੌਰ ਕਰੋ। ਇਹ ਨਹੀਂ ਨਾ ਵੀ ਮੱਥਾ ਲਾਇਆ, ਦੋ ਵਾਰ ਇੱਧਰ ਨੂੰ ਘੁਮਾਇਆ, ਦੋ ਵਾਰ ਇੱਧਰ ਨੂੰ ਘੁਮਾਇਆ। ਮੈਨੂੰ ਤਾਂ ਸਮਝ ਨਹੀਂ ਆਈ ਵੀ ਇਦਾਂ ਕਿਆ ਹੁੰਦਾ, ਬਾਕੀ ਪਤਾ ਨਹੀਂ ਵੀ ਦੋ ਕੁ ਵਾਰ ਇੱਧਰ ਨੂੰ ਮਹਾਰਾਜ ਘੁਮਾਤਾ, ਦੋ ਵਾਰ ਇੱਧਰ ਨੂੰ, ਇਹ ਹੱਥ ਰੱਖ ਕੇ ਤਾਂ ਚਲੇ ਗਏ। ਗਵਾਂਢਣ ਨੇ ਦੇਖਿਆ ਵੀ ਮੇਰੀ ਗਵਾਂਢਣ ਘੁਮਾ ਗਈ, ਮੈਂ ਵੀ ਉਹ ਦੂਜੀ, ਫੇਰ ਤੀਜੀ, ਭਾਈਆਂ 'ਚ ਵੀ ਇਦਾਂ ਫੇਰ ਦੇਖਾ ਦੇਖੀ ਕੰਮ ਚੱਲਦਾ। ਇਹ ਚੀਜ਼ਾਂ ਬੰਦ ਕਰੋ, ਮਰਿਆਦਾ ਫੋਲੋ ਕਰੋ। ਤੁਹਾਡਾ ਜੀ ਕਰਦਾ ਚੌਰ ਸਾਹਿਬ ਕਰਨ ਨੂੰ, ਗ੍ਰੰਥੀ ਨੂੰ ਮਿਲੋ ਵੀ ਮੈਂ ਅੱਧਾ ਘੰਟਾ ਚੌਰ ਦੀ ਸੇਵਾ, ਇਹ ਬਹੁਤ ਪਵਿੱਤਰ ਸੇਵਾ ਹੈ, ਮਹਾਰਾਜ ਦੀ ਹਜ਼ੂਰੀ ਬਹਿ ਕੇ ਕਰਨੀ। ਇਹ ਨਹੀਂ ਨਾ ਵੀ ਆਏ ਬਸ ਹੱਥ ਇੱਧਰ ਨੂੰ ਲਾਇਆ ਉੱਧਰ ਨੂੰ ਲਾਇਆ, ਐ ਕੁਛ ਨਹੀਂ ਹੋਣਾ। ਮਨ ਨੂੰ ਸਾਧਨਾ।